Aam Aadmi Party ਦੇ ਨੇਤਾ ਅਤੇ ਸਾਂਸਦ ਰਾਘਵ ਚੱਢਾ ਅਤੇ ਬਾਲੀਵੁੱਡ ਐਕਟਰਸ ਪ੍ਰਨੀਤੀ ਚੋਪੜਾ ਦੀ ਦਿੱਲੀ ਦੇ ਵਿੱਚ ਮੰਗਣੀ ਹੋਈ ਸੀ ਅਤੇ ਇਹ ਪ੍ਰੋਗਰਾਮ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿੱਥੇ ਉਹਨਾਂ ਦੀ ਇਸ ਮੰਗਣੀ ਹੋਈ ਸੀ। ਉਸ ਸਮਾਗਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਪਹੁੰਚੇ ਸਨ ਅਤੇ ਉਹਨਾਂ ਦੇ ਮੰਗਣੀ ਸਮਾਗਮ ਦੇ ਵਿੱਚ ਪਹੁੰਚਣ ਤੇ Punjab ਦੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਸਨ। ਰਾਘਵ ਚੱਢਾ ਅਤੇ ਪ੍ਰਨੀਤੀ ਚੋਪੜਾ ਦੀ ਮੰਗਣੀ ਦੇ ਵਿੱਚ ਜਥੇਦਾਰ ਦੇ ਸ਼ਾਮਲ ਹੋਣ ਤੇ ਵਿਵਾਦ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਬੋਲੇ ਹਨ। ਉਹਨਾਂ ਨੇ ਕਿਹਾ ਹੈ ਕਿ ਜਥੇਦਾਰ ਸਾਹਿਬ ਗਏ ਹਨ ਤਾਂ ਬਹੁਤ ਵਧੀਆ ਹੋਇਆ ਹੈ, ਉਹਨਾਂ ਨੇ ਆਪਣਾ ਅਸ਼ੀਰਵਾਦ ਹੀ ਦਿੱਤਾ ਹੋਵੇਗਾ। ਉਹਨਾਂ ਨੇ ਕਿਹਾ ਕਿ ਅਕਾਲੀ ਦੇ ਦਿਨ ਬੜੇ ਥੋੜ੍ਹੇ ਹਨ, ਸਮਾਜਿਕ ਪ੍ਰੋਗਰਾਮ ਤੇ ਹਰ ਇੱਕ ਨੂੰ ਜਾਣ ਦਾ ਅਧਿਕਾਰ ਹੈ। ਉਹਨਾਂ ਨੇ ਅੱਗੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਭੋਗ ਤੇ ਹਰੇਕ ਪਾਰਟੀ ਦੇ ਸਿਆਸੀ ਆਗੂ ਅਤੇ ਸਮਾਜਿਕ ਪ੍ਰੋਗਰਾਮ ਤੇ ਸਾਰੇ ਹੀ ਪਹੁੰਚੇ ਸਨ, ਤਾਂ ਹੁਣ ਅਕਾਲੀਆਂ ਦੇ ਕੋਲੋਂ ਕਿਸੇ ਨੂੰ ਪਰਮਿਟ ਲੈਣ ਦੀ ਲੋੜ ਨਹੀਂ ਹੈ।
ਅਕਾਲੀ ਦਲ ਨੂੰ ਤਾਂ ਕਈ ਠੇਸਾਂ ਪਹੁੰਚਣੀਆਂ, ਇਹ ਤਾਂ ਠੇਸ ਤੇ ਅਸਲੀ ਉਹਨਾਂ ਨੂੰ ਕੱਲ ਜਲੰਧਰ ਵਾਲੀ ਪਹੁੰਚੀ ਆ। ਜਥੇਦਾਰ ਸਾਹਿਬ ਯਾਰ ਗੱਲ ਇਹ ਆ, ਅਸੀਂ ਜਿਹੜੇ ਪੰਜਾਬੀ ਲੋਕ ਆ, ਸਿੱਖ ਲੋਕ ਆ, ਪੰਜਾਬੀ ਆ, ਹਿੰਦੂ ਆ, Punjab ਦਾ ਮੁਸਲਿਮ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਪਹਿਲਾਂ ਤਾਂ ਇਹਨਾਂ ਅਕਾਲੀਆਂ ਨੂੰ ਨਹੀਂ ਪਤਾ ਕਿ ਜਿਹੜਾ ਸਾਡਾ ਹਰਿਮੰਦਰ ਸਾਹਿਬ ਹੈ, ਦਰਬਾਰ ਸਾਹਿਬ, ਉਹਦੇ ਚਾਰ ਦਰਵਾਜ਼ੇ ਆ, ਹਰ ਇੱਕ ਲਈ ਖੁੱਲ੍ਹਾ, ਮਾਨਵਤਾ ਲਈ ਖੁੱਲ੍ਹਾ, ਸਮੁੱਚੀ ਮਨੁੱਖਤਾ ਦੇ ਲਈ ਉਹਦੇ ਅਰਥ ਹੈ, ਸਮਝਦੇ ਕਿ ਨਹੀਂ ਗੱਲ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਾਡੀ ਨੁਮਾਇੰਦਗੀ ਕਰਦੇ ਸਿੱਖ ਪੰਥ ਦੀ। ਦੂਜੀ ਗੱਲ ਹੈ ਕਿਸੇ ਦੀ ਵਿਆਹ ਸ਼ਾਦੀ, ਕਿਸੇ ਦਾ ਜੰਮਣਾ ਮਰਨਾ, ਕਿਸੇ ਦਾ ਭੋਗ, ਕਿਸੇ ਦੇ ਮੁੰਡੇ ਦਾ ਜਨਮ ਦਿਨ, ਕਿਸੇ ਦੀ ਕੁੜੀ ਦਾ ਜਨਮ ਦਿਨ, ਸਾਰੇ ਇਹ ਤਾਂ ਸਮਾਜਿਕ ਫੰਕਸ਼ਨ ਹੈ ਸਾਡੇ। ਜਥੇਦਾਰ ਸਾਹਿਬ ਗਏ ਆ ਤੇ ਮੈਂ ਤੇ ਜੀ ਆਇਆਂ ਕਹੂੰਗਾ, welcome, ਉਹਨਾਂ ਵਧੀਆ ਕੀਤਾ ਰਾਘਵ ਚੱਢਾ ਜੀ ਦੇ ਜਾ ਕੇ, ਜੇ ਆਸ਼ੀਰਵਾਦ ਦਿੱਤਾ ਹੋਊ ਤਾਂ ਉਹਨਾਂ ਨੇ ਕੁਝ ਸਿੱਖਿਆ ਹੀ ਹੋਊਗਾ, ਐਡੇ ਵੱਡੇ ਜਾਂਦੇ ਆ। ਸੋ ਮੇਰਾ ਖਿਆਲ ਅਕਾਲੀ ਦਲ ਨੂੰ ਤਾਂ ਐਵੇਂ ਹੁਣ ਉਹਨਾਂ ਦੇ ਦਿਨ ਥੋੜ੍ਹੇ ਰਹਿ ਗਏ ਅਕਾਲੀ ਦਲ ਦੇ। ਉਹ ਸਮਝਦੇ ਵੀ ਅਕਾਲ ਤਖਤ ਦਾ ਜਥੇਦਾਰ ਜਿਹੜਾ ਨਾ ਵਿੱਚ ਪੈ ਕੇ ਸਾਡੇ ਪੈਰ ਲਵਾ ਦੂ Punjab 'ਚ, ਪਰ ਉਹ ਇੱਦਾਂ ਹੋਣਾ ਨਹੀਂ ਨਾ। ਜਥੇਦਾਰ ਸਾਹਿਬ ਬੜੇ ਪੜ੍ਹੇ ਲਿਖੇ ਸਿਆਣੇ ਬੰਦੇ ਆ, ਇੱਦਾਂ ਨਹੀਂ ਕਰਨਾ। ਔਰ ਅਕਾਲੀ ਦਲ ਜੇ ਆਲੋਚਨਾ ਕਰ ਰਿਹਾ, ਇਹ ਉਹਨਾਂ ਦੀ ਆਲੋਚਨਾ ਜਿਹੜੀ ਬੇਅਸੂਲੀ ਆ, ਮਤਲਬ ਗਲਤ ਹੈ, ਉਹਨਾਂ ਨੂੰ ਇਹ ਆਲੋਚਨਾ ਨਹੀਂ ਕਰਨੀ ਚਾਹੀਦੀ। ਸਾਡੇ ਸਮਾਜਿਕ ਰਿਸ਼ਤੇ ਨਹੀਂ ਟੁੱਟ ਸਕਦੇ ਸਰ। ਕੱਲ੍ਹ ਨੂੰ ਇਹੀ ਕਹਿੰਦੇ ਕਿ ਉੱਥੇ ਬਾਦਲ ਸਾਹਿਬ ਦੇ ਭੋਗ ਤੇ ਕੋਈ ਪਾਰਟੀ ਰਹਿ ਗਈ? ਕੌਣ ਨਹੀਂ ਗਿਆ ਬਾਦਲ ਸਾਹਿਬ ਦੇ ਭੋਗ ਤੇ? ਸਮਾਜਿਕ ਫੰਕਸ਼ਨ ਹੈ, ਵੱਡੀਆਂ ਵੱਡੀਆਂ ਪਾਰਟੀਆਂ ਦੇ ਗਏ, ਸਾਡੇ ਸੀਐਮ ਸਾਹਿਬ ਗਏ, ਸਾਡੇ ਮੰਤਰੀ ਗਏ, ਸਭ ਗਏ ਲੋਕ, ਸਮਝਦੇ ਕਿ ਨਹੀਂ ਗੱਲ? ਕੋਈ ਬੰਦਾ ਕੱਲ੍ਹ ਨੂੰ ਕਹੇ ਤੁਸੀਂ ਕਿਉਂ ਗਏ, ਕਿਉਂ ਨਾ ਜਾਈਏ ਯਾਰ, ਸਾਡਾ ਮਰਨਾ ਜੰਮਣਾ ਇੱਕ ਹੈ ਪੰਜਾਬੀਆਂ ਦਾ, ਸਾਡੀਆਂ ਖੁਸ਼ੀਆਂ ਗਮੀਆਂ ਇੱਕ ਨੇ, ਅਸੀਂ ਜਾਵਾਂਗੇ ਇੱਕ ਦੂਜੇ ਦੀ ਖੁਸ਼ੀ 'ਚ। ਇਹਨਾਂ ਕੋਲ ਪਰਮਿਟ ਲੈਣ ਦੀ ਲੋੜ ਹੈ ਅਕਾਲੀਆਂ ਕੋਲ? ਇਹਨਾਂ ਨਹੀਂ ਜਾਣਾ ਨਾ ਜਾਣ, ਇਹਨਾਂ ਕੋਲ ਕਿਸੇ ਨੇ ਪਰਮਿਟ ਥੋੜ੍ਹਾ ਲੈਣਾ। ਉਹ ਜੇ ਇੱਦਾਂ ਸੋਚਦਾ ਤਾਂ ਬਹੁਤ ਗਲਤ ਉਹਨਾਂ ਨੇ ਕਮੈਂਟ ਕੀਤਾ ਜਥੇਦਾਰ ਸਾਹਿਬ।
Bureau report, SMZ news.